ਕਿਸਾਨ ਵੀਰੋ, ਤੁਹਾਡਾ ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ YouTube channel ਤੇ। ਅੱਜ ਤਰੀਕ ਹੋ ਚੁੱਕੀ ਆ 1 ਜਨਵਰੀ 2026 ਤੇ ਆਪਾਂ ਅੱਜ ਪਹੁੰਚੇ ਆ ਤੂੜੀ ਦੀ ਬੋਲੀ ਤੇ। ਤੇ ਬਾਕੀ ਸਾਰੇ ਕਿਸਾਨ ਵੀਰਾਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ। ਤੇ ਅੱਜ ਆਪਾਂ ਪਹੁੰਚੇ ਆ ਤੂੜੀ ਦੀ ਬੋਲੀ ਤੇ, ਤੁਹਾਨੂੰ ਅੱਜ ਦਾ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਬੋਲੀ ਲੱਗਣ 'ਚ ਸਿਰਫ 10 ਕੁ ਮਿੰਟ ਰਹਿ ਚੁੱਕੇ ਆ। ਤੁਹਾਨੂੰ ਅੱਜ ਦਾ ਤੂੜੀ ਦਾ ਰੇਟ ਚੈੱਕ ਕਰਾਉਣੇ ਆ ਸਿਰਾ। ਵੀਡੀਓ ਨਾਲ ਜੁੜੇ ਰਹੋ, ਵੀਡੀਓ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਬਾਕੀ ਜੇ ਤੂੜੀ ਦੇ ਰੇਟਾਂ ਦੀ ਗੱਲ ਕਰੀਏ ਤਾਂ ਕੱਲ੍ਹ ਜਿਹੜਾ ਤੂੜੀ ਦਾ ਸਿਰਾ ਸੀਗਾ, 600 ਰੁਪਏ ਤੱਕ ਸਿਰਾ ਸੀ ਤੇ ਅੱਜ ਦਾ ਵੇਖਦੇ ਹਾਂ ਸਿਰਾ ਕਿੱਥੋਂ ਤੱਕ ਜਾਂਦਾ। ਤੇ ਹਰੇ ਚਾਰੇ ਦੇ ਰੇਟਾਂ ਦੀ ਗੱਲ ਕਰੀਏ ਤਾਂ ਹਰੇ ਚਾਰੇ ਦਾ ਰੇਟ ਕੱਲ੍ਹ ਸੀਗਾ 250 ਰੁਪਏ ਤੋਂ ਲੈ ਕੇ 300 ਰੁਪਏ ਤੱਕ। ਤੇ ਆਪਾਂ ਹੁਣ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਆਪਾਂ ਚੱਲਦੇ ਹਾਂ ਬੋਲੀ ਤੇ, 5-10 ਮਿੰਟ ਰਹਿ ਚੁੱਕੇ ਆ ਬੋਲੀ ਲੱਗਣ 'ਚ ਤੇ ਤੁਹਾਨੂੰ ਅੱਜ ਦਾ ਤੂੜੀ ਦਾ ਸਿਰਾ ਚੈੱਕ ਕਰਾਉਣੇ ਆ। ਵੀਡੀਓ ਨਾਲ ਜੁੜੇ ਰਹੋ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਰੌਣਕ ਮੇਲਾ ਸਵੇਰੇ ਸਵੇਰੇ ਨਵੇਂ ਸਾਲ ਤੇ ਤੂੜੀ ਦੀ ਬੋਲੀ ਤੇ। ਪਹਿਲਾ ਨਗ ਦੀ ਤੁਹਾਨੂੰ ਤੂੜੀ ਚੈੱਕ ਕਰਾਉਣੇ ਆ, ਚੈੱਕ ਕਰ ਸਕਦੇ ਹੋ। ਹੁਣ ਬਾਹਰ ਦੀ ਤੂੜੀ ਆ, ਚੈੱਕ ਕਰ ਸਕਦੇ ਹੋ। ਟਰਾਲੀ ਆ ਤੇ ਪਹਿਲੀ ਟਰਾਲੀ ਦੀ।
ਅਹੀਂ ਨਿਕਲੂ ਬਾਈ ਸਾਰੀ। ਚੱਲ ਆ ਜਾ। ਤੂੰ ਸੰਗ ਤੇ ਮੇਰੇ ਚ ਕੀ ਫਰਕ ਹੈ? ਕੀ ਗੱਲ ਹੋ ਗਈ ਬਾਈ? ਗੱਡੀ 'ਚ ਬੈਠਾ ਰਹਿੰਦਾ ਯਾਰ ਬਾਈ। ਬੋਲੋ ਬਾਈ।
ਆਓ ਇੱਧਰ ਆਏ ਬਾਈ ਸਾਰੇ ਨੇ।
ਆ ਜਾਓ ਬਾਈ, ਆ ਜਾਓ।
ਬਾਈ, ਪਹਿਲੀ ਟਰਾਲੀ ਤੋਂ ਬੋਲੀ ਸ਼ੁਰੂ ਆ।
ਚੱਲ ਤਾਂ ਚੱਲੂਗੀ, ਨਹੀਂ ਚੱਲਦੀ।
ਤੂੜੀ ਅੰਦਰ ਨਹੀਂ ਬਾਈ।
ਉਹ ਪਾਣੀ ਪੂਣੀ ਉਹਦਾ ਪਾਣੀ ਛਿੜਕ ਦੇਣਾ ਉਦੋਂ।
ਲੈ ਬਾਈ। ਐ ਸੁੱਕੀ ਤੂੜੀ ਐ, ਮਿੱਟੀ ਨਹੀਂ ਘਟਾ ਨਹੀਂਗਾ।
ਪੀਲੀ ਪਈ ਆ, ਲਤੜੀ ਜ਼ਿਆਦਾ ਹੋਈ ਆ।
ਲਤੜੀ, ਉਹ ਪਾਣੀ ਛਿੜਕਿਆ ਹੋਊਗਾ ਉੱਤੇ ਯਾਰ, ਉਦੋਂ ਜਦੋਂ ਆਮ ਨਾ ਬੰਦੇ ਪਾਣੀ
ਚੰਗੀ ਐਡੀ ਮਾੜੀ ਨਹੀਂ। ਬੋਲੋ।
ਇਹੋ ਜਿਹੀ ਤੂੜੀ ਤਾਂ ਪਸ਼ੂ ਖਾਂਦਾ ਹੀ ਵੱਧ।
ਖਾਂਦਾ ਵੱਧ।
ਕਰਾਰੀ ਹੋ ਜਾਂਦੀ ਹੈ।
ਮਿੱਟੀ ਨਾ ਹੋਵੇ ਤੂੜੀ ਜਿਹੜੀ, ਮਿੱਟੀ ਨਾ ਹੋਵੇ, ਰੀਨ ਨਾ ਹੋਵੇ।
ਹਾਂ ਬਾਈ। ਬੋਲੋ, ਬੋਲੋ।
ਠੀਕ ਹੈ, ਅੱਛਾ ਜੀ।
ਹਾਂ ਸਰਪੰਚ, ਨਹੀਂ ਆਉਂਦੀ। ਬੋਲਦਾ ਬਾਈ ਇੱਥੇ ਕੋਈ? ਚਲੋ ਫਿਰ ਅੱਗੇ।
ਟਰਾਲੀ ਸੀਗੀ, ਪਹਿਲੀ ਟਰਾਲੀ ਦੀ ਬੋਲੀ ਕੈਂਸਲ ਹੋ ਚੁੱਕੀ ਆ, ਕਿਸੇ ਨੇ ਭਾਅ ਨਹੀਂ ਲਾਇਆ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਜਾ ਕੇ ਤੁਹਾਨੂੰ ਅੱਜ ਦਾ ਤੂੜੀ ਦਾ ਰੇਟ ਚੈੱਕ ਕਰਾਉਣੇ ਆ।
ਭਾਊ ਚੱਲੂਗੀ?
ਹਾਂ।
ਲਾ ਕੇ ਲਾਉਣਾ।
ਪੁੱਛ ਗਿਆ ਜਾਊਗਾ ਵੀ। ਬਾਈ ਉਰੇ ਆ, ਕਿੱਧਰ ਗਿਆ? ਆ ਜਾ ਨੇੜੇ ਆ, ਤੈਨੂੰ ਪੁੱਛੀਏ। ਦਿੱਲੀ ਵਾਲੇ ਸਕੂਲ ਕੋਲੇ ਲਾਉਣੀ, ਲਾਏਗਾ?
ਕਿੱਥੇ ਜੀ?
ਫਰੀਦਕੋਟ ਰੋਡ ਤੇ ਦਿੱਲੀ ਵਾਲਾ। 250 ਰੁਪਿਆ, 250 ਰੁਪਿਆ, 250 ਰੁਪਿਆ, 250। ਬੋਲਾਂ ਬਾਈ ਕਿਨੇ? ਬਾਈ ਜੀ, 250 ਰੁਪਏ। ਨਹੀਂ ਲਾਉਣੀ।
ਇਹ ਟਰਾਲੀ ਦਾ ਜਿਹੜਾ ਰੇਟ ਨਿਕਲਿਆ 250 ਰੁਪਏ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਜਾ ਕੇ ਤੂੜੀ ਦਾ ਰੇਟ ਚੈੱਕ ਕਰਾਉਣੇ ਆ।
ਕੀ ਆ ਬਾਈ? ਬਾਹਰ ਦੀ ਤੂੜੀ ਆਈ ਇਹਦੇ ਨਾਲ ਦੀ, ਬੋਲੋ। ਜਾਏਗਾ ਬਾਈ? ਜਾਏ, ਜਾ ਵੜੂਗਾ ਬਾਈ। 300 ਰੁਪਿਆ, 300, 300, 300। ਹੈ ਰੂਪ? 5, 10, 10 ਰੁਪਏ, 15, 20, 30, 35, 40, 45, 345। ਬੋਲਾਂ ਕਿ ਨਾ?
ਆ ਇੱਧਰ ਆ ਗਿਆ।
ਕੌਣ ਆ ਗਿਆ?
50 ਬੋਲਣਾ।
ਹਾਂਜੀ, 345।
50, 50।
350 ਜੀ, 55।
60।
60। ਤੂੜੀ ਬਾਹਰ ਦੀ ਆ ਜੀ, ਇਹਦੇ ਨਾਲ ਦੀ ਆ।
ਚਲੋ ਕੋਈ।
ਹਾਂ, 60, 65।
70।
70, 75।
80।
80, 85।
90।
90, 95।
100 ਕਰ।
400।
ਪੂਰੇ ਕਰ ਦੇ 400।
ਇੱਧਰ ਹੋ ਗਿਆ ਜੀ 400। 400।
10 ਤੇ।
10 ਰੁਪਏ, 15 ਰੁਪਏ।
20।
20, 25।
30।
30, 35।
40।
40, ਹਾਂਜੀ, 45।
50।
450 ਬੋਲਣਾ? 450 ਬੋਲਦਾ ਕੋਈ?
ਚੱਲ ਬਈ।
450 ਬਾਈ।
ਲੋ ਬਈ, ਇਹ ਟਰਾਲੀ ਦਾ ਜਿਹੜਾ ਰੇਟ ਨਿਕਲਿਆ 450 ਰੁਪਏ। ਤੇ ਰੋਜ਼ਾਨਾ ਰੇਟ ਚੈੱਕ ਕਰਨ ਲਈ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਐਂਡ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਤੇ ਆਪਾਂ ਮਿਲਦੇ ਹਾਂ ਕੱਲ੍ਹ ਤੂੜੀ ਦੀ ਬੋਲੀ ਤੇ।